ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਬੜਾ ਸ਼ਾਰਟਕਟ ਦੱਸਣਾ ਚਾਹੁੰਦਾ ਕਿ ਅੱਜ ਮਾਨਸਾ ਪੁਲਿਸ ਨੇ, ਕੁਝ ਨੌਜਵਾਨ ਮਾਨਸਾ ਤੋਂ ਆ ਰਹੇ ਸੀ ਤਾਂ ਉਹਨਾਂ ਦੇ ਉੱਪਰ ਇੱਕ ਫਲੈਗ ਲੱਗਾ ਸੀ, ਸੰਤਾਂ ਦੀ ਫੋਟੋ ਸੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਫਲੈਗ ਸੀ। ਤਾਂ ਮਾਨਸਾ ਪੁਲਿਸ ਨੇ ਉਹਨਾਂ ਦਾ ਪਿੱਛਾ ਕੀਤਾ, ਉਹਨਾਂ ਦੀ ਬੇਇੱਜ਼ਤੀ ਕੀਤੀ, ਕਿਹਾ ਤੁਹਾਡੇ ਤੇ ਪਰਚੇ ਦਰਜ ਕਰਾਂਗੇ। ਤਾਂ ਭਗਵੰਤ ਮਾਨ ਦੀ ਸੋਚ ਉਹੀ ਹਿਮਾਚਲ ਦੀ। ਹਿਮਾਚਲ ਦੇ ਅੰਦਰ ਫੋਟੋ ਨਹੀਂ ਲਾਉਣ ਦਿੱਤੀ ਜਾਂਦੀ, ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਫਲੈਗ ਨਹੀਂ ਲੈ ਕੇ ਜਾ ਸਕਦੇ। ਤਾਂ ਉੱਥੋਂ ਸਿੱਧ ਹੁੰਦਾ ਹੈ ਕਿ ਭਗਵੰਤ ਮਾਨ ਭਾਜਪਾ ਦੇ ਹੱਥ ਦੇ ਵਿੱਚ ਖੇਡ ਰਿਹਾ। ਤਾਂ ਮੈਂ ਮਿਸਟਰ ਬੱਲੋ, ਜਿਹੜੇ ਇਸ ਇਲਾਕੇ ਦੇ ਅਬਜ਼ਰਵਰ ਨੇ ਮਾਨਸਾ ਦੇ, ਮੈਂ ਉਹਨਾਂ ਨੂੰ ਕਹੂੰਗਾ ਕਿ ਅਗਰ ਮਾਨਸਾ ਪੁਲਿਸ ਕੱਲ੍ਹ ਨੂੰ ਪਰਚਾ ਦਰਜ ਕਰਦੀ ਹੈ ਤਾਂ ਮਾਨਸਾ ਦੇ ਜਿਹੜੇ ਲੋਕ ਨੇ, ਪਿੰਡਾਂ ਦੇ ਲੋਕ ਨੇ, ਉਹਨਾਂ ਦੇ ਸਾਥ ਦੇਣਗੇ। ਅਸੀਂ ਪੀਸਫੁਲ ਚੱਲ ਰਹੇ ਹਾਂ ਕਿਉਂਕਿ ਸੁਪਰੀਮ ਕੋਰਟ ਤੇ ਹਾਈ ਕੋਰਟ ਨੇ ਕਿਹਾ ਹੈ ਕਿ ਕੋਈ ਆਦਮੀ ਅਗਰ ਕੋਈ ਵਾਇਲੈਂਸ ਨਹੀਂ ਕਰਦਾ ਤਾਂ ਉਹ ਨਾਅਰੇ ਮਾਰਦਾ ਜਾਂ ਫੋਟੋ ਲਾਉਂਦਾ, ਉਹ ਕੋਈ ਅਫੈਂਸ ਨਹੀਂ ਬਣਦਾ। ਤਾਂ ਮੈਂ ਉਹਨਾਂ ਜ- ਜ- ਨੌਜਵਾਨ ਨੂੰ ਵੀ ਕਹੂੰਗਾ ਕਿ ਤੁਸੀਂ ਕਿਸੇ ਤਰੀਕੇ ਦੇ ਨਾਲ ਕੋਈ ਲੜਾਈ ਨਹੀਂ ਲੜਨੀ, ਕੋਈ ਇਹੋ ਜਿਹਾ ਕੰਮ ਨਹੀਂ ਕਰਨਾ। ਅਗਰ ਪ- ਤੁਹਾਡੇ ਖਿਲਾਫ ਮਾਨਸਾ ਪੁਲਿਸ ਕੁਛ ਕਰਦੀ ਹੈ ਤਾਂ ਆਪਾਂ ਲੀਗਲੀ ਚੱਲਾਂਗੇ, ਤਾਂ ਇਹਨਾਂ ਦੇ ਖਿਲਾਫ ਖਿਲਾਫ ਪ੍ਰੋਟੈਸਟ ਕਰਾਂਗੇ। ਇਹ ਭਗਵੰਤ ਮਾਨ ਦੀ ਸੋਚ ਹੈ ਪੰਜਾਬ ਦੇ ਅੰਦਰ। ਦੂਸਰੀ ਮੇਰੀ ਬੇਨਤੀ ਇਹ ਹੈ ਕਿ ਹੁਣ ਆਪਾਂ ਚੱਲਦੇ ਹਾਂ ਇਹਨਾਂ ਦੀਆਂ ਸਰਕਾਰ ਦੇ ਉੱਪਰ। ਤਾਂ ਪੰਜਾਬ ਦੇ ਅੰਦਰ ਕੀ ਹੈ ਕਿ ਇੱਕ ਸਾਈਡ ਤੇ ਕਿਸਾਨ ਨੂੰ ਕੁੱਟਿਆ, ਉਸ ਰਾਤ ਕਰਨਲ ਨੂੰ ਕੁੱਟਿਆ ਤੇ ਸਾਡਾ ਮੁੱਖ ਮੰਤਰੀ ਅੱਡੀ ਮਾਰ ਕੇ ਚੰਡੀਗੜ੍ਹ ਨੱਚਦਾ ਨੱਚਦਾ ਹੋਵੇ। ਇੱਕ ਸਾਈਡ ਤੇ ਕਿਸਾਨਾਂ ਦੇ ਟਰੈਕਟਰ ਸਾੜ ਦਿੱਤੇ, ਉੱਥੇ ਚੀਜ਼ਾਂ ਨੂੰ ਅੱਗ ਲਾਈ ਗਈ, ਉੱਥੇ ਕਰਨਲ ਦੀ ਵਾਈਫ ਦੁਹਾਈ ਪਾ ਰਹੀ ਹੈ, ਪਰ ਪੰਜਾਬ ਦਾ ਮੁੱਖ ਮੰਤਰੀ ਆਪਦੇ ਜਵਾਕ ਦੀਆਂ ਵਧਾਈਆਂ ਲਈ ਜਾਂਦਾ ਹੈ ਤੇ ਨੱਚੀ ਜਾਂਦਾ। ਕੀ ਇਹਨੂੰ ਕਹੋਗੇ ਕਿ ਇਹ ਪੰਜਾਬ ਦਾ ਮੁੱਖ ਮੰਤਰੀ ਹੈ? ਕੀ ਇਹਨੂੰ ਕਹਾਂਗੇ ਕਿ ਇਹ ਪੰਜਾਬ ਦਾ ਦਰਦ ਹੈ? ਕੁਛ ਵੀ ਨਹੀਂ ਕਹਿੰਦੇ। ਸੋ ਇਹ ਪੰਜਾਬ ਦੇ ਹਾਲਾਤ। ਦੂਸਰਾ ਭਾਜਪਾ ਭਾਜਪਾ ਹਰ ਫਰੰਟ ਦੇ ਉੱਪਰ ਸਾਡੇ ਸਿੱਖਾਂ ਨੂੰ ਬਦਨਾਮ ਕਰਨ ਲੱਗੀ ਹੋਈ ਹੈ। ਉਹ ਕੈਬਨਿਟ, ਉਹ ਆਪਦੇ ਪਾਰਲੀਮੈਂਟ ਦੇ ਵਿੱਚ ਵੀ ਭਾਈ ਅੰਮ੍ਰਿਤਪਾਲ ਦਾ ਨਾਂ ਲੈ ਰਹੇ ਨੇ ਤੇ ਬੜੇ ਟੇਢੇ ਢੰਗ ਨਾਲ ਮਜ਼ਾਕ ਕਰ ਰਹੇ ਨੇ। ਪਰ ਸਾਡੇ ਸਿੱਖਾਂ ਨੂੰ ਅਕਲ ਕਿੱਥੋਂ ਆਉਣੀ? ਅਸੀਂ ਚੀਕਾਂ ਮਾਰ ਕੇ, ਛਾਲਾਂ ਮਾਰ ਕੇ ਭਾਜਪਾ ਜੁਆਇਨ ਕਰ ਰਹੇ ਹਾਂ।
ਕੋਈ ਸੰਗ ਹੈ ਸਾਨੂੰ? ਕੋਈ ਸ਼ਰਮ ਹੈ ਕਿ ਉਹ ਉਹ ਭਾਜਪਾ ਤੇ ਆਰਐਸਐਸ ਹੈ, ਇਹਨਾਂ ਦੇ ਹੈੱਡ ਨੇ ਕਿਹਾ ਸੀ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਜੋ ਸਿੱਖਾਂ ਨਾਲ ਹੋਇਆ ਹੈ ਉਹ ਬੜਾ ਸਹੀ ਹੋਇਆ। ਤੇ ਲਾਹਨਤ ਹੈ ਇਹੋ ਜਿਹੇ ਸਿੱਖਾਂ ਨੂੰ ਪੈਦਾ ਹੋਣ ਤੇ ਜਿਹੜੇ ਆਰਐਸਐਸ ਦੇ ਹੱਥ 'ਚ ਖੇਡਣ ਲੱਗ ਪਏ। ਕੀ ਇਹਨੂੰ ਕਹੋਗੇ? ਇਹ ਉਹੀ ਸਿੱਖ ਨੇ ਜਿਹੜੇ ਅਹਿਮਦ ਸ਼ਾਹ ਅਬਦਾਲੀ ਦੀ ਫੌਜ ਦੇ ਵਿੱਚ ਪੰਜ ਹਜ਼ਾਰ ਸਿੱਖ ਤੇ ਸੱਤ ਹਜ਼ਾਰ ਜਿਹੜਾ ਹਿੰਦੂ ਭਰਤੀ ਹੋਇਆ ਸੀ। ਇਹ ਉਹੀ ਰੂਹਾਂ, ਇਹਨਾਂ ਨੂੰ ਰੋਕਣਾ, ਇਹਨਾਂ ਨੂੰ ਪੰਜਾਬ 'ਚੋਂ ਰੋਕਣਾ। ਇਹਨਾਂ ਦੇ ਸਪੀਕਰ ਨੇ ਦੋ ਸਾਲ ਪਹਿਲਾਂ ਮੇਰੇ ਸਾਹਮਣੇ ਬਹਿਬਲ ਕਲਾਂ ਗੁਰੂ ਗ੍ਰੰਥ ਸਾਹਿਬ ਦੇ ਕੋਲ ਸਹੁੰ ਚੁੱਕੀ ਸੀ ਕਿ ਸੁਖਬੀਰ ਬਾਦਲ ਦੇ ਖਿਲਾਫ ਮੈਂ ਚਲਾਨ ਪੇਸ਼ ਕਰਾਉਂਗਾ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਚੁੱਕਦਾ। ਹੁਣ ਚਮੜੀ ਤਾਂ ਲਹਿਣ ਲੱਗੀ ਹੈ, ਚਮੜੀ ਲਹਿਣ ਲੱਗੀ ਹੈ। ਗੁਰੂ ਗ੍ਰੰਥ ਸਾਹਿਬ ਕੋਲ ਬਹਿ ਕੇ ਸਹੁੰ ਚੁੱਕੀ ਤੇ ਸੁਖਬੀਰ ਬਾਦਲ ਨੂੰ ਬਚਾਇਆ, ਤਿੰਨ ਸੌ ਸੱਤ ਚ ਚਲਾਨ ਪੇਸ਼ ਕਰਾਇਆ। ਮੈਂ ਘੱਟੋ ਘੱਟ ਮਹੀਨਾ ਇਹਨਾਂ ਦੇ ਮਗਰ ਜਾਂਦਾ ਰਿਹਾ, ਤਿੰਨ ਸੌ ਦੋ ਚ ਇਹਨਾਂ ਨੇ ਚਲਾਨ ਪੇਸ਼ ਨਹੀਂ ਕਰਾਇਆ। ਹੁਣ ਕੀ ਕਹੋਗੇ? ਕੇਜਰੀਵਾਲ, ਭਾਜਪਾ, ਸੁਖਬੀਰ ਬਾਦਲ ਇੱਕੋ ਹੀ ਲਾਈਨ 'ਚ ਚੱਲ ਰਹੇ, ਕੋਈ ਦੂਜੀ ਲਾਈਨ 'ਚ ਨਹੀਂ ਚੱਲ ਰਿਹਾ। ਇੱਕੋ ਹੀ ਹੈ ਭਾਈ ਅੰਮ੍ਰਿਤਪਾਲ। ਮੈਂ ਬੰਦ ਕਰੂੰਗਾ। ਭਾਈ ਅੰਮ੍ਰਿਤਪਾਲ ਇੱਕ ਹੀ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ ਹੈ ਆਪਾਂ। ਦੂਜੀ ਗੱਲ ਮੈਂ ਤੁਹਾਨੂੰ ਇੱਕ ਬੇਨਤੀ ਕਰੂੰਗਾ, ਜਿਵੇਂ ਸੱਤਰ ਸੀਟਾਂ ਨੇ, ਵਿਰੋਧੀ ਸੁਣ ਲੈਣ ਪੰਜਾਬ ਦੇ, ਸੱਤਰ ਸੀਟਾਂ ਨੇ ਮਾਲਵੇ ਬੈਲਟ ਦੇ ਅੰਦਰ ਲਗਭਗ, ਤੇ ਅਸੀਂ ਭਾਈ ਅੰਮ੍ਰਿਤਪਾਲ ਨੂੰ ਐਸੇ ਹੀ ਮਾਲਵਾ ਬੈਲਟ ਦੇ ਵਿੱਚ ਐਮਐਲਏ ਦੇ ਇਲੈਕਸ਼ਨ ਲੜਾਵਾਂਗੇ, ਠੀਕ ਹੈ? ਕਿਉਂਕਿ ਇੱਥੇ ਕੀ ਹੋਇਆ ਕਿ ਬੀਬਾ ਜੀ ਨੂੰ ਜਿਤਾਉਣਾ ਹੈ ਜੀ, ਮੈਂ ਖੜਾ ਹੋਊਂਗਾ, ਮੈਂ ਪੰਜਾਹ ਹਜ਼ਾਰ ਵੋਟ ਲਵਾਂਗਾ, ਦੋ ਕਰੋੜ ਰੁਪਈਆ ਲਵਾਂਗਾ, ਤੂੰ ਕਿੰਨੇ, ਮੈਂ ਲੱਖ ਵੋਟ ਲੈ ਜਾਊਂਗਾ ਜੀ, ਮੈਂ ਬੀਬਾ ਜੀ ਨੂੰ ਜਿਤਾਉਣਾ, ਪਰ ਮੇਰੀ ਜ਼ਮੀਰ ਵਿਕੀ ਹੋਈ ਹੈ। ਅਸੀਂ ਮਾਲਵਾ ਬੈਲਟ 'ਚ ਉਹ ਬੰਦਾ ਲਿਆ ਕੇ ਖੜਾ ਕਰਨਾ ਹੈ ਜਿਹੜਾ ਇਹਨਾਂ ਨੂੰ ਦੱਸ ਦੇਗਾ ਕਿ ਇਲੈਕਸ਼ਨ ਕਿਵੇਂ ਲੜਨੇ ਹੁੰਦੇ। ਅਸੀਂ ਮਾਲਵਾ ਬੈਲਟ ਸਾਰੀ ਇਕੱਠੀ ਕਰਨੀ ਹੈ, ਚਾਹੇ ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਉਹ ਸਾਡੇ ਭਰਾ ਨੇ, ਇੱਥੋਂ ਇਲੈਕਸ਼ਨ ਲੜਨਾ ਹੈ। ਬਾਕੀ ਮੈਂ ਗੱਲ ਹੁਣ ਖਤਮ ਕਰਦਾ। ਲਗਾਤਾਰ ਰਾਤ ਵੀ ਅਸੀਂ ਗੱਲ ਕਰ ਰਹੇ ਸੀ ਬੈਠੇ ਜੌਹਲ ਸਾਹਿਬ ਹੋਰੀ ਸਾਰੇ ਕਿ ਪੰਜਾਬ ਦੇ ਜਿੰਨੇ ਇਹਨਾਂ ਦੇ ਅਕਾਲੀਆਂ ਦੇ ਲੀਡਰ ਨੇ, ਸਾਰੇ ਸਾਨੂੰ ਮੋਬਾਈਲ ਮੈਸੇਜ ਦੇ ਰਹੇ ਨੇ, ਬੰਦੇ ਭੇਜ ਰਹੇ ਨੇ ਕਿ ਸਾਨੂੰ ਇਹ ਪਾਰਟੀ ਜੁਆਇਨ ਕਰਾ ਲਓ। ਜਿਹੜਾ ਇਹਨਾਂ ਦਾ ਬਾਗੀ ਗਰੁੱਪ ਹੈ, ਉਹਨਾਂ ਦੇ ਮੈਕਸੀਮਮ ਚੋਰੀ ਆਦਮੀ ਆਏ ਨੇ, ਸਾਨੂੰ ਇਹ ਪਾਰਟੀ ਜੁਆਇਨ ਕਰਾ ਲਓ। ਤਾਂ ਅਸੀਂ ਅੱਜ ਸਟੇਜ ਤੋਂ ਜਵਾਬ ਦਿੰਦੇ ਆ, ਤੁਸੀਂ ਅਕਾਲ ਤਖਤ ਸਾਹਿਬ ਦੀ ਤੋਹੀਨ ਤੇ ਨਹੀਂ ਬੋਲੇ, ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਤੇ ਨਹੀਂ ਬੋਲੇ, ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਤੇ ਨਹੀਂ ਬੋਲੇ, ਤੁਸੀਂ ਪੰਜਾਬ ਦੇ ਹੱਕ 'ਚ ਨਹੀਂ ਬੋਲੇ। ਅਸੀਂ ਸਟੇਜ ਤੋਂ ਕਹਿੰਦੇ ਆ, ਇਹ ਲੀਡਰ ਸਾਨੂੰ ਦੁਬਾਰਾ ਅਪਰੋਚ ਨਾ ਕਰਨ।
ਸਾਡੇ ਕੋਲ ਉਹ ਲੀਡਰ ਆਉਣ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੱਕ 'ਚ ਬੋਲੇ ਸੀ, ਗੁਰੂ ਗ੍ਰੰਥ ਸਾਹਿਬ ਤੇ ਬੋਲੇ ਨੇ, ਪੰਜਾਬ ਦੇ ਹੱਕ 'ਚ ਬੋਲੇ ਨੇ। ਉਹ ਲੀਡਰਾਂ ਲਈ ਸਾਡੇ ਬੂਹੇ ਖੁੱਲੇ ਨੇ, ਦੂਜਿਆਂ ਲਈ ਇਹ ਬੂਹੇ ਪਰਮਾਨੈਂਟ ਬੰਦ ਨੇ। ਸੋ ਮੇਰੀ ਇੰਨੀ ਬੇਨਤੀ ਹੈ, ਕੰਮ ਟਾਈਮ ਬਹੁਤ ਘੱਟ ਹੈ, ਸੰਗਤ ਬਹੁਤ ਜ਼ਿਆਦਾ ਹੈ। ਸੋ ਇੱਕ ਤਾਂ ਇਹਨਾਂ ਨੂੰ ਭੁਲੇਖਾ ਦੂਰ ਹੋ ਗਿਆ ਕਿ ਜਿਵੇਂ ਮੇਰਾ ਜੂਨੀਅਰ ਲੜਕਾ ਰਣਜੋਤ ਸਿੰਘ ਭੁੱਲਰ ਹੈ, ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ, ਇੱਕ ਹਫ਼ਤਾ ਹੋ ਗਿਆ ਉਹਨੂੰ ਬੜੀ ਮੁਸ਼ਕਲ ਨਾਲ ਇਹਨਾਂ ਨੇ ਪਰਮਿਸ਼ਨ ਦਿੱਤੀ ਹੈ। ਹੁਣ ਪਤਾ ਲੱਗਦਾ ਕਿ ਸਾਨੂੰ ਪਰਮਿਸ਼ਨ ਕਿਉਂ ਨਹੀਂ ਸੀ ਮਿਲਦੀ, ਹੁਣ ਪਤਾ ਲੱਗਦਾ ਇਹ ਅਫਸਰ ਕਿਉਂ ਸਾਨੂੰ ਰੋਕਦੇ ਸੀ। ਅਫਸਰ ਨੇ ਮੈਨੂੰ ਤੇ ਰਣਜੋਤ ਨੂੰ ਬੁਲਾ ਕੇ ਕਿਹਾ, ਤੁਸੀਂ ਬਾਰਾਂ ਤੇ ਚੌਦਾਂ ਨੂੰ ਰੈਲੀ ਕਰ ਲਓ, ਤੇਰਾਂ ਨੂੰ ਨਾ ਕਰੋ, ਮੁੱਖ ਮੰਤਰੀ ਨੇ ਆਉਣਾ। ਹੁਣ ਪਤਾ ਲੱਗਾ ਮੁੱਖ ਮੰਤਰੀ ਕੈਂਸਲ ਕਰ। ਇਹ ਹੈ ਤੁਹਾਡਾ ਇਕੱਠ, ਇਹ ਹੈ ਪੰਜਾਬ। ਇਹ ਪੰਜਾਬ ਚਾਹੁੰਦਾ ਦੋ ਹਜ਼ਾਰ ਸਤਾਈ ਦੇ ਵਿੱਚ ਇੱਕ ਹੀ ਮੁੱਖ ਮੰਤਰੀ ਭਾਈ ਅੰਮ੍ਰਿਤਪਾਲ। ਦੂਸਰੀ ਮੇਰੀ ਬੇਨਤੀ ਹੈ, ਇੱਕ ਜਿਹੜੇ ਲੋਕ ਇੱਥੇ ਵਰਕ ਕਰਦੇ ਨੇ, ਸਾਰੇ ਬੰਦੇ ਆਪਣੇ ਆਪ ਨੂੰ ਐਮਐਲਏ ਨਾ ਸਮਝੋ। ਅਸੀਂ ਆਮ ਆਦਮੀ ਪਾਰਟੀ ਵਾਲਾ ਕੰਮ ਨਹੀਂ ਕਰਨਾ। ਜਦ ਤੱਕ ਕਿਸੇ ਆਦਮੀ 'ਚ ਕੁਆਲਿਟੀ ਨਹੀਂ ਹੁੰਦੀ, ਜਦ ਕਿਸੇ ਆਦਮੀ ਦਾ ਕਰੈਕਟਰ ਸਹੀ ਨਹੀਂ ਹੁੰਦਾ, ਤਦ ਤੱਕ ਭਾਈ ਅੰਮ੍ਰਿਤਪਾਲ ਦੀ ਪਾਰਟੀ ਦੇ ਅੰਦਰ ਉਹ ਬੰਦਾ ਅੱਗੇ ਨਹੀਂ ਜਾ ਸਕਦਾ। ਇਹ ਨਹੀਂ ਮੇਰੀ ਬੇਨਤੀ ਹੈ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।